ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡਾ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਮ੍ਰਿੰਤਸਰ ਸ਼ਾਹੀ ਡਬਲ ਪੇਚਾਂ ਵਾਲੀ pagg ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ। ਪਹਿਲਾ ਲੜ ਸਿਰ ਦੇ ਸੈਂਟਰ ਤੋਂ ਲਿਆ ਕੇ ਜਿੱਥੇ ਫਿਫਟੀ ਦੀ ਕੱਟ ਬਣੀ ਉਸ ਦੇ ਉੱਤੋਂ ਲਿਆ ਕੇ ਆਪਣੇ ਉਸ ਨੂੰ ਇੱਕ ਵਾਰ ਚੰਗੀ ਤਰ੍ਹਾਂ ਫੋਲਡ ਕਰਕੇ ਮੋਟਾ ਕਰਕੇ ਲੜ ਨੂੰ ਪੂਰਾ ਪਿੱਛੇ ਤੱਕ ਸਾਫ਼ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਉਸ ਨੂੰ ਪੂਰਾ ਮੋਟਾ ਕਰਕੇ ਪਿੱਛੇ ਤੱਕ ਪੂਰਾ ਸਾਫ਼ ਕਰਕੇ ਲਗਾ ਦੇਣਾ ਹੈ। ਉਸ 'ਤੇ ਹੱਥ ਦੀ ਮਦਦ ਨਾਲ ਉਸਨੂੰ ਦੱਬ ਕੇ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਜਿਵੇਂ ਜੇ ਤੁਸੀਂ ਸਾਡੇ YouTube channel ਤੇ Facebook page 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰੋ। ਅਗਲਾ ਲੜ ਬੈਕ ਪਿੱਛੋਂ ਲਿਆ ਕੇ ਬੈਕ ਤੋਂ ਪਿੰਚ ਕਰਕੇ ਚੰਗੀ ਤਰ੍ਹਾਂ ਲੜ ਨੂੰ ਥੱਲੇ ਤੱਕ ਖੋਲ੍ਹ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਥੱਲੇ ਤੋਂ ਥੱਲੇ ਤੱਕ ਖੋਲ੍ਹ ਕੇ ਉੱਤੋਂ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰ ਲੈਣਾ ਹੈ। ਪਹਿਲਾ ਲੜ ਆਪਾਂ ਨੇ ਜਿਹੜਾ ਲੜ ਆਪਾਂ ਨੇ ਖੋਲ੍ਹੀ ਸੀ ਉਹਦੇ ਅੱਧ ਵਿੱਚੋਂ ਪਹਿਲਾ ਲੜ ਬਣਾ ਕੇ ਚੰਗੀ ਤਰ੍ਹਾਂ ਜਿਹੜਾ ਬਾਕੀ ਥੱਲੇ ਬਚਦਾ ਪਾਸਾ ਹੋਏਗਾ ਉਸ ਨੂੰ ਆਪਾਂ ਨੇ ਥੱਲੇ ਤੱਕ ਉੱਤੇ ਤੱਕ ਫੋਲਡ ਕਰਕੇ ਉਸਦਾ ਦੂਜਾ ਲੜ ਬਣਾ ਲੈਣਾ ਹੈ। ਉਸ ਦਾ ਦੂਜਾ ਲੜ ਬਣਾ ਲੈਣਾ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ, ਉਸਦਾ ਦੂਜਾ ਲੜ ਬਣਾ ਲੈਣਾ। ਉਸ ਤੋਂ ਬਾਅਦ ਉਹਨਾਂ ਨੂੰ ਇਕੱਠਾ ਕਰਕੇ ਸੈੱਟ ਕਰਕੇ ਆਪਾਂ ਨੇ ਬੈਕ ਤੱਕ ਉਸਨੂੰ ਬੈਕ ਤੱਕ ਉਸੇ ਤਰ੍ਹਾਂ ਉਸਨੂੰ ਆਪਾਂ ਨੇ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਬੈਕ ਤੱਕ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰ ਲੈਣਾ ਹੈ। ਬੈਕ ਤੱਕ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਦੋਨਾਂ ਲੜਾਂ ਨੂੰ ਆਪਾਂ ਨੇ ਫਾਸਲਾ ਸੈੱਟ ਕਰਕੇ ਉਹਨਾਂ ਦਾ ਜਿੰਨੀ ਕੁ ਆਪਾਂ ਉਹਨਾਂ ਦੇ ਫਾਸਲਾ ਰੱਖਣਾ ਉਹਨਾਂ ਕੁ ਉਸਨੂੰ ਉਹਨਾਂ ਨੂੰ ਸੈੱਟ ਕਰਕੇ ਲੜ ਨੂੰ ਸੈੱਟ ਕਰਕੇ ਰੱਖ ਲੈਣਾ ਹੈ। ਫਿਰ ਉਸ ਤੋਂ ਬਾਅਦ ਬਾਅਦ 'ਚੋਂ ਆਪਾਂ ਥੋੜ੍ਹਾ ਜਿਹਾ ਉਹਨੂੰ ਉਹਨਾਂ ਨੂੰ ਨਾਲ ਦੀ ਨਾਲ ਰੱਖ ਲੈਣਾ। ਬਾਅਦ 'ਚੋਂ ਆਪਾਂ ਬਾਜ ਦੀ ਮਦਦ ਨਾਲ ਉਹਨਾਂ ਦਾ ਫਾਸਲਾ ਸੈੱਟ ਕਰਾਂਗੇ, ਉਹਨਾਂ ਦਾ ਮੋਟਾਈ ਵਧਾਵਾਂਗੇ। ਬਾਜ ਦੀ ਮਦਦ ਨਾਲ ਤੁਸੀਂ ਉਹਨਾਂ ਨੂੰ ਪੇਚਾਂ ਦੀ ਮੋਟਾਈ ਸੈੱਟ ਕਰ ਲੈਣੀ, ਆਪਾਂ ਨੇ ਸਾਫ਼ ਕਰ ਲੈਣਾ ਚੰਗੀ ਤਰ੍ਹਾਂ ਬਾਜ ਦੀ ਮਦਦ ਨਾਲ। ਚੰਗੀ ਤਰ੍ਹਾਂ ਲੜਾਂ ਦਾ ਆਪਾਂ ਨੇ ਨੋਕ ਕੋਲੋਂ ਇੱਕੋ ਜਿਹੇ ਰੱਖ ਕੇ ਨੋਕ ਕੋਲੋਂ ਇੱਕੋ ਜਿਹੇ ਰੱਖ ਕੇ ਆਪਣੇ ਫਾਸਲਾ ਸੈੱਟ ਕਰਕੇ ਲੜ ਨੂੰ ਲਗਾਉਣਾ ਬੈਕ ਤੱਕ ਪੂਰਾ ਸਾਫ਼ ਕਰਕੇ। ਚੰਗੀ ਤਰ੍ਹਾਂ ਆਪਣੇ ਹੱਥ ਦੀ ਮਦਦ ਨਾਲ ਦੱਬ ਕੇ ਪੂਰਾ ਗੋਲਾਈ ਦੇ ਵਿੱਚ ਕਰਕੇ ਨੋਕ ਤੋਂ ਲੈ ਕੇ ਬੈਕ ਤੱਕ ਆਪਾਂ ਨੇ ਗੋਲਾਈ ਤੱਕ ਗੋਲਾਈ ਦੇ ਵਿੱਚ ਬਾਜ ਨੂੰ ਫੇਰਨਾ ਹੈ। ਚੰਗੀ ਤਰ੍ਹਾਂ ਨੋਕ ਕੋਲੋਂ ਆਪਾਂ ਨੇ ਲੜਾਂ ਨੂੰ ਬਰਾਬਰ ਰੱਖਣਾ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਆਪਣੇ ਲੜ ਨੂੰ ਲੜਾਂ ਨੂੰ ਪੂਰਾ ਸਾਫ਼ ਕਰਕੇ ਲਗਾ ਦੇਣਾ ਹੈ। ਆਪਾਂ ਪੇਚਾਂ ਦੀ ਸਫਾਈ ਚੰਗੀ ਤਰ੍ਹਾਂ ਕਰਨੀ ਹੈ, ਫਰੰਟ ਤੋਂ ਲੈ ਕੇ ਬੈਕ ਤੱਕ ਆਪਾਂ ਨੇ ਗੋਲਾਈ ਦੇ ਵਿੱਚ ਬਾਜ ਨੂੰ ਫੇਰਨਾ ਹੈ।
ਅਗਲਾ ਲੜ ਫਿਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ ਲੈਣਾ ਚੰਗੀ ਤਰ੍ਹਾਂ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਪੂਰਾ ਸਾਫ਼ ਕਰ ਲੈਣਾ। ਪਹਿਲਾ ਲੜ ਆਪਾਂ ਨੇ ਜਿਹੜਾ ਆਪਣਾ ਲੜ ਖੋਲ੍ਹਿਆ ਜੀ, ਉਸਦੇ ਅੱਧ ਵਿੱਚੋਂ ਆਪਾਂ ਨੇ ਉਸਨੂੰ ਮੋਟਾ ਕਰਕੇ ਇੱਕ ਲੜ ਨੂੰ ਬਣਾ ਲੈਣਾ ਹੈ। ਅੱਧ 'ਚੋਂ ਜਿਹੜਾ ਬਾਕੀ ਥੱਲੜਾ ਪਾਸਾ ਬਚਦਾ ਪਾਸਾ ਹੋਏਗਾ, ਉਸ ਦਾ ਬਾਕੀ ਜਿਹੜਾ ਆਪਣਾ ਦੂਜਾ ਲੜ ਬਣਾਉਣਾ ਉਹ ਬਣਾ ਲੈਣਾ। ਦੂਸਰਾ ਲੜ ਜਿਹੜਾ ਬਾਕੀ ਬਚਦਾ ਪਾਸਾ ਹੋਏਗਾ ਆਪਣਾ, ਉੱਤੋਂ ਚੰਗੀ ਤਰ੍ਹਾਂ ਦੱਬ ਕੇ ਆਪਾਂ ਨੇ ਜਿੰਨਾ ਫਾਸਲਾ ਉਹਨਾਂ ਨੂੰ ਜਮਾਂ ਹੀ ਪਤਲਾ ਪਤਲਾ ਰੱਖ ਲੈਣਾ। ਬਾਅਦ 'ਚੋਂ ਆਪਾਂ ਬਾਜ ਦੀ ਮਦਦ ਨਾਲ ਉਹਨਾਂ ਦਾ ਫਾਸਲਾ ਮੋਟਾ ਕਰਾਂਗੇ, ਸੈੱਟ ਕਰਾਂਗੇ। ਚੰਗੀ ਤਰ੍ਹਾਂ ਉਹਨਾਂ ਦਾ ਫਾਸਲਾ ਸੈੱਟ ਕਰਕੇ ਲੜ ਨੂੰ ਲਗਾ ਦੇਣਾ ਹੈ। ਬਾਜ ਦੀ ਮਦਦ ਨਾਲ ਚੰਗੀ ਤਰ੍ਹਾਂ ਬਾਜ ਨੂੰ ਆਪਣੇ ਗੋਲਾਈ ਦੇ ਵਿੱਚ ਫੇਰਨਾ ਹੈ। ਗੋਲਾਈ ਦੇ ਵਿੱਚ ਆਪਾਂ ਨੋਕ ਫਰੰਟ ਤੋਂ ਲੈ ਨੋਕ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਗੋਲਾਈ ਦੇ ਵਿੱਚ ਬਾਜ ਨੂੰ ਫੇਰਨਾ, ਸਫਾਈ ਕਰਨੀ ਹੈ। ਇੱਕ ਖਿਆਲ ਰੱਖਣਾ ਵੀ ਆਪਾਂ ਨੋਕ ਨੂੰ ਆਪਣੇ ਪੇਚਾਂ ਨੂੰ ਬਰਾਬਰ ਰੱਖਣਾ ਹੈ। ਚੰਗੀ ਤਰ੍ਹਾਂ ਬੈਕ ਤੱਕ ਆਪਾਂ ਨੇ ਲੜ ਨੂੰ ਪੂਰਾ, ਜਿੰਨੀ ਆਪਾਂ ਫਰੰਟ ਤੋਂ ਉਹਨਾਂ ਫਰੰਟ ਤੋਂ ਫਾਸਲਾ ਸੀ, ਉਨਾ ਹੀ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਉਹਨਾਂ ਦਾ ਫਾਸਲਾ ਰੱਖ ਕੇ, ਮੋਟਾਈ ਰੱਖ ਕੇ, ਇੱਕੋ ਜਿਹੀ ਰੱਖ ਕੇ, ਇੱਕੋ ਜਿਹੀ ਰੱਖਣੀ, ਉਹਨਾਂ ਦਾ ਫਾਸਲਾ ਬੈਕ ਤੱਕ ਸੈੱਟ ਕਰਕੇ ਲੜ ਨੂੰ ਲਗਾਉਣਾ ਹੈ। ਕਰ ਚੰਗੀ ਤਰ੍ਹਾਂ ਲੜ ਨੂੰ ਸਾਫ਼ ਪਿੱਛੇ ਤੱਕ ਪੂਰਾ ਸਾਫ਼ ਕਰਨਾ ਹੈ। ਬਾਜ ਦੀ ਮਦਦ ਨਾਲ ਨੋਕ ਕੋਲੋਂ ਆਪਣੇ ਪੇਚਾਂ ਨੂੰ ਬਰਾਬਰ ਰੱਖਣਾ ਹੈ। ਜਿਹੜਾ ਅਗਲਾ ਲੜ ਲਾਉਣਾ, ਉਸੇ ਤਰ੍ਹਾਂ ਬੈਕ ਫਿਰ ਉਸੇ ਤਰ੍ਹਾਂ ਆਪਣੇ ਬੈਕ ਤੋਂ ਪਿੰਚ ਕਰ ਚੰਗੀ ਤਰ੍ਹਾਂ ਪਿੰਚ ਕਰਕੇ ਬੈਕ ਤੋਂ ਪਿੰਚ ਕਰ ਲੈਣਾ। ਲੜ ਨੂੰ ਚੰਗੀ ਤਰ੍ਹਾਂ ਪੂਰਾ ਆਪਾਂ ਨੂੰ ਜਿਹੜਾ ਮੋਟਾ ਪਾਸਾ ਉਸ ਨੂੰ ਉੱਤੇ ਰੱਖਣਾ ਅਤੇ ਖੁੱਲ੍ਹਦਾ ਪਾਸਾ ਨੂੰ ਥੱਲੇ। ਲੜ ਨੂੰ ਚੰਗੀ ਤਰ੍ਹਾਂ ਉੱਤੋਂ ਬੈਕ ਤੱਕ ਪਿੰਚ ਕਰ ਲੈਣਾ ਹੈ। ਉੱਤੋਂ ਚੰਗੀ ਤਰ੍ਹਾਂ ਲੜ ਨੂੰ ਬੈਕ ਤੱਕ ਪਿੰਚ ਕਰਕੇ ਜਿਹੜਾ ਆਪਾਂ ਇਹ ਪਹਿਲਾ ਲੜ ਬਣਾਉਣਾ, ਜਿਹੜਾ ਉਹ ਆਪਾਂ ਜਿਹੜਾ ਲੜ ਖੋਲ੍ਹਿਆ ਉਸ ਦੇ ਅੱਧ ਵਿੱਚੋਂ ਆਪਾਂ ਨੇ ਪਹਿਲਾ ਲੜ ਬਣਾ ਲੈਣਾ। ਜਿਹੜਾ ਬਾਕੀ ਬਚਦਾ ਲੜ ਹੋਵੇਗਾ, ਉਸਦਾ ਆਪਾਂ ਨੇ ਦੂਸਰਾ ਲੜ ਬਣਾ ਦੂਸਰਾ ਲੜ ਬਣਾ ਕੇ ਆਪਾਂ ਨੇ ਨੋਕ ਕੋਲੋਂ ਉਹਨਾਂ ਨੂੰ ਦੱਬ ਦੇਣਾ, ਪ੍ਰੈਸ ਕਰ ਦੇਣਾ। ਨੋਕ ਕੋਲੋਂ ਪ੍ਰੈਸ ਕਰ ਦੇਣਾ ਜੀ, ਨੋਕ ਕੋਲੋਂ ਵੀ ਪ੍ਰੈਸ ਕਰ ਦੇਣਾ, ਜਿੱਥੋਂ ਆਪਾਂ ਉੱਤੋਂ ਵੀ ਪ੍ਰੈਸ ਕਰ ਦੇਣਾ। ਉਸ ਤੋਂ ਉਹਨਾਂ ਨੂੰ ਨੋਕ ਕੋਲੋਂ ਬਰਾਬਰ ਰੱਖ ਕੇ ਉਸਨੂੰ ਨੋਕ ਕੋਲੋਂ ਦੋਨਾਂ ਲੜਾਂ ਨੂੰ ਬਰਾਬਰ ਰੱਖ ਕੇ ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਆਪਾਂ ਉਹਨਾਂ ਦੀ ਮੋਟਾਈ ਚੌੜਾਈ ਸੈੱਟ ਕਰਾਂਗੇ। ਚੰਗੀ ਤਰ੍ਹਾਂ ਉਹਨਾਂ ਬਾ ਲੜਾਂ ਵਿੱਚ ਬਾਜ ਫੇਰ ਕੇ ਆਪਾਂ ਨੂੰ ਉਹਨਾਂ ਦੀ ਮੋਟਾਈ ਚੌੜਾਈ ਸੈੱਟ ਕਰਨੀ ਹੈ।
ਸਾਰੇ ਸਾਰੇ ਲੜਾਂ ਦਾ ਆਪਾਂ ਨੇ ਮੋਟਾਈ ਫਾਸਲਾ ਇੱਕੋ ਜਿਹਾ ਰੱਖਣਾ ਹੈ। ਨੋਕ ਕੋਲੋਂ ਆਪਣੇ ਆਪਣੀ pagg ਸੈੱਟ ਰੱਖਣੀ ਹੈ ਤਾਂ ਕਿ ਆਪਣੀ pagg ਦੇਖਣ ਤੋਂ ਸੋਹਣੀ ਲੱਗੇ ਅਤੇ ਵੀ ਸੋਹਣੀ ਲੱਗੇ ਵੈਸੇ ਵੀ। ਉਸ ਤੋਂ ਬਾਅਦ ਆਪਾਂ ਬਾਜ ਦੀ ਮਦਦ ਨਾਲ ਸਾਰੇ ਸਾਰੇ ਲੜਾਂ ਦੀ ਸਫਾਈ ਕਰਾਂਗੇ ਅਤੇ ਉਹਨਾਂ ਦਾ ਫਾਸਲਾ ਸੈੱਟ ਕਰਾਂਗੇ। ਫਰੰਟ ਤੋਂ ਲੈ ਕੇ ਨੋਕ ਤੋਂ ਲੈ ਕੇ ਚੰਗੀ ਤਰ੍ਹਾਂ ਬੈਕ ਤੱਕ ਗੋਲਾਈ ਦੇ ਵਿੱਚ ਬਾਜ ਨੂੰ ਫੇਰਨਾ ਹੈ। ਚੰਗੀ ਤਰ੍ਹਾਂ ਆਪਾਂ ਨੂੰ ਆਪਾਂ ਨੇ ਬਾਜ ਨੂੰ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਬਾਜ ਨੂੰ ਫੇਰ ਲੈਣਾ ਹੈ। ਉਹਨਾਂ ਦਾ ਸਫਾਈ ਕਰ ਲੈਣੀ ਹੈ ਲੜਾਂ ਦੀ। ਨੋਕ ਕੋਲੋਂ ਆਪਾਂ ਨੇ ਆਪਣਾ ਜਿਹੜੇ ਆਪਾਂ ਲੜ ਲਗਾਏ ਉਹਨਾਂ ਸਾਰਿਆਂ ਨੂੰ ਨੋਕ ਕੋਲੋਂ ਬਰਾਬਰ ਰੱਖਣਾ ਹੈ। ਚੰਗੀ ਤਰ੍ਹਾਂ ਆਪਾਂ ਨੇ ਲੜਾਂ ਨੂੰ ਬੈਕ ਤੱਕ ਚੰਗੀ ਤਰ੍ਹਾਂ ਪੂਰਾ ਸਾਫ਼ ਕਰ ਲੈਣਾ ਹੈ। ਬੈਕ ਬੈਕ ਤੱਕ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਗੋਲਾਈ ਦੇ ਵਿੱਚ ਬਾਜ ਨੂੰ ਫੇਰਨਾ ਹੈ। ਚੰਗੀ ਤਰ੍ਹਾਂ ਬਾਜ ਨੂੰ ਚੰਗੀ ਤਰ੍ਹਾਂ ਬੈਕ ਤੱਕ, ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਬਾਜ ਨੂੰ ਫੇਰਨਾ ਹੈ। ਜਿਹੜਾ ਅਗਲਾ ਲੜ ਲਾਉਣਾ ਫਿਰ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਬੈਕ ਤੋਂ ਚੰਗੀ ਤਰ੍ਹਾਂ ਪਿੰਚ ਕਰਕੇ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਉਤਲੇ ਲੜ ਨੂੰ ਸਾਫ਼ ਕਰ ਲੈਣਾ ਹੈ। ਜਿਹੜਾ ਆਪਾਂ ਨੇ ਪ ਇੱਕ ਪਹਿਲਾ ਲੜ ਬਣਾਉਣਾ ਉਸ ਨੂੰ ਆਪਾਂ ਜਿਹੜਾ ਆਪਾਂ ਨੇ ਲੜ ਖੋਲ੍ਹਿਆ ਉਸਦੇ ਅੱਧ ਵਿੱਚੋਂ ਇੱਕ ਲੜ ਬਣਾਉਣਾ ਹੈ। ਜਿਹੜਾ ਬਾਕੀ ਥੱਲੇ ਬਚਦਾ ਪਾਸਾ ਹੋਏਗਾ ਦੂਸਰਾ ਉਸਦਾ ਦੂਸਰਾ ਲੜ ਬਣਾ ਲੈਣਾ ਹੈ। ਦੂਸਰਾ ਲੜ ਬਣਾ ਲੈਣਾ ਹੈ। ਚੰਗੀ ਤਰ੍ਹਾਂ ਉੱਤੋਂ ਬੈਕ ਤੱਕ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰ ਲੈਣਾ ਹੈ। ਜੇਕਰ ਤੁਹਾਡੀ ਨੋਕ ਤੋਂ pagg ਤਿੱਖੀ ਹੈ ਤਾਂ ਤੁਸੀਂ ਹੱਥ ਦੀ ਮਦਦ ਨਾਲ ਉਸਨੂੰ ਦੱਬ ਕੇ ਆਪਣੇ ਸੈੱਟ ਕਰ ਸਕਦੇ ਹੋ। ਨੋਕ ਕੋਲੋਂ ਆਪਣੇ ਲੜਾਂ ਨੂੰ ਬਰਾਬਰ ਰੱਖ ਲੈਣਾ ਹੈ। ਨੋਕ ਕੋਲੋਂ ਲੜਾਂ ਨੂੰ ਬਰਾਬਰ ਰੱਖਣਾ ਹੈ। ਬਾਜ ਬਾਜ ਦੀ ਮਦਦ ਨਾਲ ਚੰਗੀ ਤਰ੍ਹਾਂ ਆਪਾਂ ਨੇ ਉਹਨਾਂ ਲੜਾਂ ਨੂੰ ਸਾਫ਼ ਕਰ ਲੈਣਾ, ਫਰੰਟ ਤੋਂ ਲੈ ਕੇ ਬੈਕ ਤੱਕ ਲੜਾਂ ਨੂੰ ਸਾਫ਼ ਕਰ ਲੈਣਾ। ਚੰਗੀ ਤਰ੍ਹਾਂ ਆਪਾਂ ਨੇ ਨੋਕ ਕੋਲੋਂ ਆਪਣੇ ਲੜਾਂ ਨੂੰ ਬਰਾਬਰ ਕਰ ਲੈਣਾ, ਬਰਾਬਰ ਰੱਖ ਲੈਣਾ ਹੈ। ਸੈੱਟ ਕਰਕੇ ਆਪਾਂ ਨੇ ਲੜਾਂ ਨੂੰ ਲਗਾ ਲੈਣਾ ਹੈ।
ਫਿਰ ਬਾਜ ਦੀ ਮਦਦ ਨਾਲ ਆਪਾਂ ਨੋਕ ਕੋਲੋਂ ਸਾਰੇ ਲੜਾਂ ਨੂੰ ਬਰਾਬਰ ਕਰ ਲੈਣਾ ਹੈ ਅਤੇ ਉਹਨਾਂ ਦੀ ਮੋਟਾਈ ਸੈੱਟ ਕਰਾਂਗੇ। ਬੈਕ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਲੜਾਂ ਨੂੰ ਸਾਫ਼ ਕਰ ਲੈਣਾ ਹੈ। ਨੋਕ ਕੋਲੋਂ ਉਹਨਾਂ ਸਾਰੇ ਲੜਾਂ ਨੂੰ ਬਰਾਬਰ ਰੱਖਾਂਗੇ। ਚੰਗੀ ਤਰ੍ਹਾਂ ਆਪਾਂ ਨੇ ਲੜਾਂ ਦੀ ਸਫਾਈ ਕਰਨੀ ਹੈ। ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਆਪਾਂ ਨੇ ਗੋਲਾਈ ਦੇ ਵਿੱਚ ਬਾਜ ਨੂੰ ਫੇਰਨਾ ਹੈ। ਜੇ ਇਹ ਵੀਡੀਓ ਤੁਸੀਂ ਸਾਡੇ YouTube channel 'ਤੇ ਦੇਖ ਰਹੇ ਹੋ, ਤੁਹਾਨੂੰ ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ। ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ। ਚੰਗੀ ਤਰ੍ਹਾਂ ਬਾਜ ਦੀ ਮਦਦ ਨਾਲ ਆਪਣੇ ਪੇਚਾਂ ਦਾ ਪੇਚਾਂ ਦੀ ਮੋਟਾਈ ਫਾਸਲਾ ਸੈੱਟ ਕਰ ਲੈਣਾ ਹੈ। ਜਿਹੜਾ ਅਗਲਾ ਲੜ ਲਗਾਉਣਾ ਆਪਾਂ ਬੈਕ ਤੋਂ ਚੰਗੀ ਤਰ੍ਹਾਂ ਪਿੰਚ ਕਰਕੇ ਇਹ ਲੜ ਆਪਾਂ ਸਿੰਗਲ ਲਗਾਵਾਂਗੇ। ਬੈਕ ਤੋਂ ਚੰਗੀ ਤਰ੍ਹਾਂ ਉੱਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਕੰਨ ਤੋਂ ਥੱਲੇ, ਕੰਨ ਤੱਕ ਤੋਂ ਕੰਨ ਤੋਂ ਅੱਖ ਤੱਕ ਖੋਲ੍ਹ ਕੇ ਇਸ ਨੂੰ ਇੱਕ ਵਾਰ ਪਿੰਚ ਕਰ ਲੈਣਾ ਹੈ। ਇੱਕ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇੱਕ ਵਾਰ ਪਿੰਚ ਕਰ ਲੈਣਾ ਹੈ। ਇੱਕ ਵਾਰ ਪਿੰਚ ਕਰਨ ਤੋਂ ਬਾਅਦ ਉੱਤੋਂ ਚੰਗੀ ਤਰ੍ਹਾਂ ਦੱਬ ਕੇ ਜਿੰਨਾ ਆਪਾਂ ਉਹਨਾਂ ਚੌੜਾਈ ਰੱਖਣੀ ਲੜ ਦੀ, ਉਨੀ ਚੌੜਾਈ ਰੱਖ ਕੇ ਉਨੀ ਚੌੜਾਈ ਰੱਖ ਕੇ ਲੜ ਨੂੰ ਫੋਲਡ ਕਰਕੇ ਆਪਾਂ ਨੇ ਪੂਰਾ ਪਿੱਛੇ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਚੰਗੀ ਤਰ੍ਹਾਂ ਪਿੱਛੇ ਤੱਕ ਪੂਰਾ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਉੱਤੋਂ ਆਪਾਂ ਨੇ ਜਿਹਨੇ ਪੇਚਾਂ ਵਾਲੇ ਪਾਸਿਓਂ ਵੀ ਲੜ ਨੂੰ ਜਿਹੜਾ ਆਖਰੀ ਲੜ ਲਗਾਇਆ ਉਹਨੂੰ ਚੰਗੀ ਤਰ੍ਹਾਂ ਬੈਕ ਤੱਕ ਪੂਰਾ ਦੱਬ ਲੈਣਾ ਹੈ। ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਜਿਹੜੇ ਆਪਾਂ ਨੇ ਲੜ ਲਗਾਇਆ ਉਸ ਦੀ ਆਪਾਂ ਸਫਾਈ ਕਰਾਂਗੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਗੋਲਾਈ ਦੇ ਵਿੱਚ ਆਪਾਂ ਨੇ ਬਾਜ ਨੂੰ ਫੇਰਨਾ ਹੈ। ਨੋਕ ਕੋਲੋਂ ਵੀ ਆਪਾਂ ਚੰਗੀ ਤਰ੍ਹਾਂ ਆਪਣੇ ਲੜਾਂ ਨੂੰ ਬਰਾਬਰ ਰੱਖ ਲੈਣਾ ਹੈ। ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਆਪਾਂ ਨੇ ਬਾਜ ਨੂੰ ਫੇਰ ਕੇ ਆਪਣੇ ਪੇਚਾਂ ਦੀ ਸਫਾਈ ਕਰਨੀ ਹੈ। ਗੋਲਾਈ ਦੇ ਵਿੱਚ ਆਪਾਂ ਨੇ ਪੇਚਾਂ ਨੂੰ ਫੇਰਨਾ ਹੈ, ਵਾਲਾਂ ਦੀ ਸਫਾਈ ਕਰਨੀ ਹੈ। ਬੈਕ ਬੈਕ ਤੋਂ ਵੀ ਆਪਾਂ ਚੰਗੀ ਤਰ੍ਹਾਂ, ਜੇ ਤੁਸੀਂ ਤੁਸੀਂ ਡਬਲ ਸ਼ੀਸ਼ੇ ਦੀ ਵਰਤੋਂ ਵੀ ਕਰ ਸਕਦੇ ਹੋ ਬੈਕ ਤੋਂ ਸਫਾਈ ਕਰਨ ਲਈ। ਚੰਗੀ ਤਰ੍ਹਾਂ ਬੈਕ ਤੋਂ ਵੀ ਆਪਾਂ ਨੇ ਲੜਾਂ ਦੀ ਸਫਾਈ ਕਰ ਲੈਣੀ ਹੈ। ਨੋਕ ਕੋਲੋਂ ਚੰਗੀ ਤਰ੍ਹਾਂ ਆਪਾਂ ਨੇ ਲੜਾਂ ਨੂੰ ਇੱਕ ਬਰਾਬਰ ਰੱਖਣਾ ਹੈ ਤਾਂ ਕਿ ਆਪਣਾ ਕੋਈ ਉਸ ਤੋਂ ਥੱਲੇ ਵਾਲਾ ਲੜ ਨਾ ਦਿਖੇ, ਪੱਗ ਦੇਖਣ ਨੂੰ ਵੀ ਸੋਹਣੀ ਲੱਗੇ, ਆਪਣੀ ਸ਼ੇਪ ਸੋਹਣੀ ਆਵੇ ਪੱਗ ਦੀ। ਉਸ ਤੋਂ ਬਾਅਦ ਆਪਾਂ ਆਪਣੇ ਪੱਗ ਦੀ ਸ਼ੇਪ ਸੈੱਟ ਕਰਾਂਗੇ, ਉਤਲੇ ਲੜਾਂ ਦੀ ਸਫਾਈ ਕਰਾਂਗੇ, ਉਤਲੇ ਲੜਾਂ ਦੇ ਨਾਲ ਨਾਲ ਫਾਸਲਾ ਸੈੱਟ ਕਰਾਂਗੇ।
ਚੰਗੀ ਤਰ੍ਹਾਂ ਆਪਾਂ ਨੇ ਲੜਾਂ ਦੀ ਸਫਾਈ ਕਰ ਲੈਣੀ ਹੈ। ਜੇ ਕੋਈ ਸਾਡਾ ਲੜ ਵੱਧ ਮੋਟਾ ਹੈ ਤਾਂ ਤੁਸੀਂ ਬਾਜ ਦੀ ਮਦਦ ਨਾਲ ਦੱਬ ਕੇ ਬਰਾਬਰ ਕਰ ਲੈਣਾ। ਸਾਰੇ ਪੇਚਾਂ ਦਾ ਫਾਸਲਾ ਬਰਾਬਰ ਕਰਨਾ, ਮੋਟਾਈ ਮੋਟਾ ਹੈ ਮੋਟਾਈ ਬਰਾਬਰ ਕਰ ਲੈਣੀ ਹੈ, ਸਾਰੇ ਪੇਚਾਂ ਦੀ ਇੱਕੋ ਜਿਹੀ ਮੋਟਾਈ ਕਰ ਲੈਣੀ ਹੈ। ਚੰਗੀ ਤਰ੍ਹਾਂ ਨੋਕ ਕੋਲੋਂ ਆਪਣੇ ਸਾਰੇ ਲੜਾਂ ਨੂੰ ਥੱਲੋਂ ਤੋਂ ਲੈ ਕੇ ਉੱਤੇ ਜਿੰਨੇ ਵੀ ਆਪਾਂ ਲੜ ਲਗਾਏ ਸਾਰਿਆਂ ਨੂੰ ਬਰਾਬਰ ਕਰ ਲੈਣਾ ਹੈ। ਉਸ ਤੋਂ ਬਾਅਦ ਆਪਾਂ ਕਲਗੀ ਲੜ ਲਗਾਵਾਂਗੇ। ਜਿਹੜਾ ਆਪਾਂ ਨੇ pagg ਪੈਨ ਲਗਾਉਣਾ, ਨੱਕ ਦੀ ਸੇਧ ਵਿੱਚ ਆਪਾਂ ਨੇ pagg ਪੈਨ ਲਗਾ ਲੈਣਾ ਹੈ। ਉਸ ਤੋਂ ਬਾਅਦ ਕਲਗੀ ਲੜ ਲਗਾਵਾਂਗੇ। ਜਿਹੜਾ ਆਪਾਂ ਨੇ ਕਲਗੀ ਲੜ ਲਗਾਉਣਾ, ਜਿਹੜਾ ਆਪਾਂ pagg ਪੈਨ ਲਗਾਉਣਾ, ਉਸਨੂੰ ਨੱਕ ਦੀ ਸੇਧ ਵਿੱਚ ਲਗਾ ਕੇ pagg ਪੈਨ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਚੰਗੀ ਤਰ੍ਹਾਂ ਲੜ ਨੂੰ ਬੈਕ ਤੱਕ ਪੂਰਾ ਸਾਫ਼ ਕਰਕੇ ਹਰ ਉਸ ਨੂੰ ਦੋਨਾਂ ਨੂੰ ਜਿਹੜਾ ਆਪਾਂ ਲੜ ਲਗਾਉਣਾ ਕਲਗੀ ਲੜ, ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਫੋਲਡ ਕਰ ਲੈਣਾ ਹੈ। ਉੱਤੋਂ ਅਤੇ ਥੱਲੋਂ ਚੰਗੀ ਤਰ੍ਹਾਂ ਫੋਲਡ ਕਰਕੇ ਉਸ ਤੋਂ ਬਾਅਦ ਉਸਨੂੰ ਥੋੜ੍ਹਾ ਥੱਲੇ ਨੂੰ ਖਿੱਚ ਕੇ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਉਸਨੂੰ ਪੂਰਾ ਕਵਰ ਕਰ ਲੈਣਾ ਹੈ। ਛੇਵੇਂ ਲੜ ਨੂੰ ਢੱਕ ਕੇ ਉੱਤੋਂ ਫੋਲਡ ਕਰ ਲੈਣਾ ਹੈ ਚੰਗੀ ਤਰ੍ਹਾਂ ਲੜ ਨੂੰ ਟਾਈਟ ਕਰਕੇ। ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਜਿਹੜਾ pagg ਪੈਨ ਲਗਾਇਆ ਉਸ 'ਤੇ pagg ਪੈਨ ਦੇ ਥੱਲੇ ਲਿਜਾ ਕੇ, ਜੇ ਤੁਹਾਡੇ ਛੇਵੇਂ ਲੜ ਵਿੱਚ ਵਾਲ ਹਨ ਤਾਂ ਤੁਸੀਂ ਬਾਜ ਦੀ ਬਾਜ ਫੇਰ ਕੇ ਵਾਲਾਂ ਨੂੰ ਕੱਢ ਲੈਣਾ ਹੈ। ਉਸ ਤੋਂ ਬਾਅਦ pagg ਪੈਨ ਦੇ ਥੱਲੇ ਲਿਜਾ ਕੇ ਆਪਾਂ ਨੇ ਲੜ ਨੂੰ ਸੈੱਟ ਕਰਕੇ ਉਸ ਵਿੱਚੋਂ ਵਾਲ ਕੱਢ ਕੇ ਸਾਫ਼ ਕਰਕੇ ਪੂਰਾ pagg ਪੈਨ ਦੇ ਥੱਲੇ ਲਿਜਾ ਕੇ ਲੜ ਨੂੰ ਘੁਮਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਪਿੱਛੇ ਤੱਕ ਲੜ ਨੂੰ ਪੂਰਾ ਸਾਫ਼ ਕਰਕੇ ਲਗਾਉਣਾ ਹੈ। ਲੜ ਸਾਫ਼ ਕਰਨ ਤੋਂ ਬਾਅਦ pagg ਪੈਨ ਦੇ ਥੱਲੇ ਲਿਜਾ ਕੇ ਲੜ ਨੂੰ ਘੁਮਾ ਦੇਣਾ ਹੈ। ਘੁਮਾ ਕੇ ਸ਼ੇਪ ਸੈੱਟ ਕਰਕੇ ਲੜ ਨੂੰ ਘੁਮਾ ਕੇ ਆਪਾਂ ਨੇ ਜਿਹੜਾ ਪੰਜਵਾਂ ਛੇਵਾਂ ਲੜ ਲਗਾਇਆ ਉਸ 'ਤੇ ਬੇਸ ਦੇ ਥੱਲੇ ਆਪਾਂ ਨੇ ਲੜ ਨੂੰ ਦੱਬ ਦੇਣਾ ਹੈ, ਬੇਸ ਦੇ ਗੱਭੇ ਦੱਬ ਦੇਣਾ ਹੈ। ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਆਪਣਾ ਛੇਵਾਂ ਲੜ ਲਗਾਇਆ ਸੀ ਉਸ ਨੂੰ ਸੈੱਟ ਕਰਕੇ ਉਸ ਦੇ ਥੱਲੇ ਦੱਬ ਦੇਣਾ ਲੜ ਨੂੰ। ਚੰਗੀ ਤਰ੍ਹਾਂ ਉਸਨੂੰ ਉਸ ਦੇ ਥੱਲੇ ਦੱਬ ਲੈਣਾ। ਜੇ ਤੁਹਾਡਾ ਲੜ ਛੋਟਾ ਰਹਿੰਦਾ ਤੁਸੀਂ ਤਾਂ ਤੁਸੀਂ pagg ਪੈਨ ਵੀ ਲਗਾ ਸਕਦੇ ਹੋ, ਤੁਸੀਂ pagg ਪੈਨ ਵੀ ਲਗਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਆਪਣੀ pagg ਦੀ ਸੈਟਿੰਗ ਕਰਾਂਗੇ, ਜਿਵੇਂ ਕਿਵੇਂ ਆਪਣਾ ਪੇਚਾਂ ਦੀ ਸਫਾਈ ਕਰਾਂਗੇ, ਆਪਣੇ ਸ਼ੇਪ ਸੈੱਟ ਕਰਾਂਗੇ। ਜਿਹੜਾ ਕਲਗੀ ਲੜ ਲਗਾਇਆ ਸੀ ਉਹਨਾਂ ਸੈੱਟ ਉਹਨੂੰ ਸੈੱਟ ਕਰਾਂਗੇ। ਜਿੱਥੋਂ ਕਿਤੋਂ ਆਪਣੇ ਲੜ ਮੋਟੇ ਹਨ ਉਹਨਾਂ ਆਪਾਂ ਬਾਜੀ ਨਾਲ ਦੱਬ ਕੇ ਇੱਕੋ ਜਿਹਾ ਕਰ ਲੈਣਾ, ਸਾਰਿਆਂ ਸਾਰਿਆਂ ਦੀ ਮੋਟਾਈ ਇੱਕੋ ਜਿਹੀ ਕਰ ਲੈਣੀ ਹੈ।
ਬਰਾਬਰ ਰੱਖ ਲੈਣਾ ਫਾਸਲਾ ਚੰਗੀ ਤਰ੍ਹਾਂ, ਸ਼ੇਪ ਸੈੱਟ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਸਿਰ ਢੱਕਾਂਗੇ। ਸਿਰ ਢੱਕਣ ਲਈ ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਖਿੱਚ ਲੈਣਾ ਹੈ। ਉਸ ਤੋਂ ਬਾਅਦ ਖਿੱਚਣ ਤੋਂ ਬਾਅਦ ਆਪਾਂ ਨੇ ਜਿਹੜਾ ਆਪਣਾ ਲੜ ਖਿੱਚਿਆ ਉਸ ਨੂੰ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਆਪਾਂ ਨੇ ਪੂਰਾ ਵਿਛਾ ਕੇ ਵਿਛਾ ਲੈਣਾ ਹੈ। ਵਿਛਾ ਕੇ ਉਸਨੂੰ ਇੱਕ ਵਾਰ ਖਿੱਚਣਾ। ਇੱਕ ਵਾਰ ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਨੇ ਪਹਿਲਾਂ ਆਪਾਂ ਨੇ ਜਿਹੜੇ ਉੱਤਲੇ ਪੇਚ ਹਨ ਉਹਨਾਂ ਚੰਗੀ ਤਰ੍ਹਾਂ ਉਸ ਸਾਈਡ ਤੋਂ ਆਪਾਂ ਨੇ ਢੱਕ ਲੈਣਾ ਹੈ। ਫਿਰ ਜਦ ਉਸ ਤੋਂ ਬਾਅਦ ਦੂਸਰੀ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਲੜ ਨੂੰ ਢੱਕ ਸਿਰ ਨੂੰ ਢੱਕ ਲੈਣਾ ਹੈ। ਉਸ ਤੋਂ ਚੰਗੀ ਤਰ੍ਹਾਂ ਆਪਾਂ ਨੇ ਬੈਕ ਵਾਲੇ ਲੜ ਨੂੰ ਖਿੱਚ ਕੇ ਟਾਈਟ ਕਰਕੇ ਟਾਈਟ ਕਰ ਲੈਣਾ ਸਿਰ ਨੂੰ। ਉਸ ਤੋਂ ਬਾਅਦ ਫਿਰ ਦੋਨਾਂ ਹੱਥਾਂ ਦੀ ਮਦਦ ਨਾਲ ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ ਹੈ। ਉਸ ਤੋਂ ਬਾਅਦ ਆਪਾਂ ਥੋੜ੍ਹੇ ਥੋੜ੍ਹੇ ਲੜਾਂ ਨੂੰ ਜੇ ਤੁਸੀਂ ਥ੍ਰੀ ਡੀ ਵੀ ਕਰਨਾ ਚਾਹੁੰਦੇ ਤਾਂ ਥ੍ਰੀ ਡੀ ਵੀ ਕਰ ਸਕਦੇ ਹੋ। ਦੋ ਉਂਗਲੀ 'ਤੇ ਦੋਨਾਂ ਉਂਗਲੀਆਂ 'ਤੇ ਦੋਨੋਂ ਉਂਗਲੀਆਂ ਦੋਨਾਂ ਅੰਗੂਠਿਆਂ ਦੀ ਮਦਦ ਨਾਲ ਆਪਣੇ ਲੜਾਂ ਨੂੰ ਬੈ ਥ੍ਰੀ ਡੀ ਕਰ ਲੈਣਾ ਹੈ, ਪਿੰਚ ਕਰ ਲੈਣਾ ਚੰਗੀ ਤਰ੍ਹਾਂ। ਇਸੇ ਇਸ ਇਸੇ ਤਰੀਕੇ ਨਾਲ ਆਪਾਂ ਸਾਰੇ ਲੜਾਂ ਨੂੰ ਥ੍ਰੀ ਡੀ ਕਰ ਲੈਣਾ। ਚੰਗੀ ਤਰ੍ਹਾਂ ਲੜਾਂ ਨੂੰ ਥ੍ਰੀ ਡੀ ਕਰ ਲੈਣਾ। ਬੈਕ ਤੱਕ ਚੰਗੀ ਤਰ੍ਹਾਂ ਆਪਾਂ ਨੇ ਬੈਕ ਤੱਕ ਚੰਗੀ ਤਰ੍ਹਾਂ ਦੋਨਾਂ ਉਂਗਲੀਆਂ ਦੋਨਾਂ ਅੰਗੂਠਿਆਂ ਦੀ ਮਦਦ ਨਾਲ ਆਪਣੇ ਪਿੰਚ ਕਰ ਲੈਣਾ ਲੜਾਂ ਨੂੰ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਚੰਗੀ ਤਰ੍ਹਾਂ ਬੈਕ ਤੱਕ ਪਿੰਚ ਕਰ ਲੈਣਾ ਹੈ। ਉਸ ਤੋਂ ਬਾਅਦ ਆਪਾਂ ਆਪਣੀ ਪੱਗ ਦੀ ਸ਼ੇਪ ਸੈੱਟ ਕਰਾਂਗੇ। ਪੱਗ ਦੀ ਬੈਕ ਤੱਕ ਚੰਗੀ ਤਰ੍ਹਾਂ ਆਪਾਂ ਲੜ ਦੀ ਸ਼ੇਪ ਸੈੱਟ ਕਰਾਂਗੇ। ਉਂਗਲੀ ਤੇ ਅੰਗੂਠੇ ਦੀ ਮਦਦ ਨਾਲ ਆਪਣੇ ਲੜਾਂ ਨੂੰ ਬੈਕ ਤੱਕ ਚੰਗੀ ਤਰ੍ਹਾਂ ਪਿੰਚ ਕਰ ਜਾਣਾ ਹੈ, ਤਾਂ ਆਪਣੇ ਲੜ ਦੇਖਣ 'ਚ ਸੋਹਣੇ ਲੱਗਣ। ਦੂਰੋਂ ਤਿੱਖੇ ਕਰ ਲੈਣਾ ਉਹਨਾਂ ਨੂੰ ਚੰਗੀ ਤਰ੍ਹਾਂ। ਆਪਣੇ ਸਾਰੇ ਲੜਾਂ ਨੂੰ ਇਸੇ ਤਰ੍ਹਾਂ ਆਪਣੇ ਬੈਕ ਤੱਕ ਚੰਗੀ ਤਰ੍ਹਾਂ ਤਿੱਖੇ ਕਰ ਲੈਣਾ, ਪੂਰਾ ਸਾਫ਼ ਕਰ ਲੈਣਾ ਹੈ। ਸਾਰੇ ਲੜਾਂ ਨੂੰ ਇਸੇ ਤਰ੍ਹਾਂ ਆਪਾਂ ਨੇ ਦੋਨਾਂ ਉਂਗਲੀਆਂ ਦੋਨਾਂ ਅੰਗੂਠੇ ਦੀ ਮਦਦ ਨਾਲ ਪਿੰਚ ਕਰ ਲੈਣਾ ਬੈਕ ਤੱਕ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਹੋਰ ਕਿਹੜੀ ਪੱਗ ਦੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ। ਇਸ ਤੋਂ ਬਾਅਦ ਆਪਾਂ ਬੈਕ ਵਾਲਾ ਲੜ ਲਗਾਵਾਂਗੇ। ਬੈਕ ਵਾਲਾ ਲੜ ਦੋਨੇ ਪਾਸੋਂ ਚੰਗੀ ਤਰ੍ਹਾਂ ਫੋਲਡ ਕਰਕੇ ਉਸਨੂੰ ਪੂਰਾ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਉਸਨੂੰ ਸਾਫ਼ ਕਰਕੇ ਆਪਣੇ ਜਿੱਥੇ ਆਪਾਂ ਜਿੱਥੇ ਜਗ੍ਹਾ ਬਣੀ ਉੱਥੇ ਦੱਬ ਦੇਣਾ ਹੈ। ਜੇ ਤੁਹਾਨੂੰ ਵੀਡੀਓ ਵੀਡੀਓ ਦੇਖਣ ਲਈ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।